ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਇਹ ਅਸੀਂ ਨਾ ਬਿਸਕੁਟ ਬਣਾਉਣ ਵਾਸਤੇ ਆਏ ਹੋਏ ਹਾਂ ਇੱਥੇ, ਤੇ ਇਹ ਸਾਰਾ ਕੁਝ ਮਟੀਰੀਅਲ ਜਿਹੜਾ ਹੈਗਾ ਮਿਕਸ ਕਰ ਰਹੇ ਨੇ। ਪਹਿਲਾਂ ਇਹਦੇ ਵਿੱਚ ਨਾ ਘਿਓ ਪਾਇਆ, ਦੇਸੀ ਘਿਓ ਦੇ ਅਸੀਂ ਬਿਸਕੁਟ ਬਣਵਾ ਰਹੇ ਹਾਂ, ਤੇ ਵਿੱਚ ਸ਼ੱਕਰ ਪਾਈ ਹੈ, ਤੇ ਇਹ ਥੋੜ੍ਹਾ ਜਿਹਾ ਦੁੱਧ ਪਾਉਣਗੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਗੇ ਸ਼ੱਕਰ ਤੇ ਘਿਓ ਨੂੰ। ਲਓ ਜੀ, ਸ਼ੱਕਰ ਘਿਓ ਮਿਕਸ ਹੋ ਗਿਆ ਸੀ ਤੇ ਹੁਣ ਨਾ ਵਿੱਚ ਆਟਾ ਪਾ ਕੇ ਇਹਨੂੰ ਡੋ ਬਣਾ ਰਹੇ ਨੇ ਬਿਸਕੁਟਾਂ ਦੇ ਲਈ। ਹੁਣ ਡੋ ਬਣ ਰਿਹਾ ਹੈ
ਬਹੁਤ ਘੱਟ ਪਾਓ।
ਤੇ ਉਸ ਤੋਂ ਬਾਅਦ ਇਹਨੂੰ ਫਿਰ ਮਸ਼ੀਨ ਦੇ ਵਿੱਚ ਪਾਉਣਗੇ। ਹੱਥ ਵਾਲੀ ਮਸ਼ੀਨ ਹੈਗੀ ਹੈ ਤੇ ਉਹਦੇ ਨਾਲ ਹੀ ਫਿਰ ਇਹ ਬਿਸਕੁਟ ਕੱਢਣਗੇ। ਤੇ ਚਲੋ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ, ਇਹ ਉੱਪਰ ਨਾ ਹੱਥ ਨਾਲ ਹੀ ਮਸ਼ੀਨ ਚਲਾ ਚਲਾ ਰਹੇ ਨੇ ਤੇ ਇਹ ਨੀਚੇ ਟਰੇਆਂ ਦੇ ਵਿੱਚ ਬਿਸਕੁਟ ਜਿਹੜੇ ਹੈਗੇ ਨੇ ਕੱਢ ਕੱਢ ਕੇ ਰੱਖ ਰਹੇ ਨੇ, ਤੇ ਫਿਰ ਉਸ ਤੋਂ ਬਾਅਦ ਇਹਨਾਂ ਬਿਸਕੁਟਾਂ ਨੂੰ ਜਿਹੜੇ ਟਰੇ ਹੈਗੀਆਂ ਭੱਠੀ ਵਿੱਚ ਰੱਖਣਗੇ। ਆਹ ਦੇਖੋ, ਇੱਦਾਂ ਕੱਢ ਰਹੇ ਨੇ। ਅਸੀਂ ਦੋ ਕਿੱਲੋ ਆਟੇ ਦੇ ਬਿਸਕੁਟ ਬਣਵਾ ਰਹੇ ਹਾਂ ਤੇ ਦੋ ਕਿੱਲੋ ਆਟਾ, ਦੋ ਕਿੱਲੋ, ਇੱਕ ਕਿੱਲੋ ਚੀਨੀ ਤੇ ਕਿੱਲੋ ਘਿਓ ਦੇਸੀ ਹੋ ਗਿਆ, ਥੋੜ੍ਹਾ ਜਿਹਾ ਦੁੱਧ ਸੀ, ਤੇ ਫਿਰ ਇਹਨਾਂ ਸਾਰੀ ਚੀਜ਼ਾਂ ਨੂੰ ਮਿਕਸ ਕਰਿਆ ਏ। ਤੇ ਇਹਦੇ ਤਕਰੀਬਨ ਤਕਰੀਬਨ ਚਾਰ ਕਿੱਲੋ ਦੇ ਨੇੜੇ ਤੇੜੇ ਆਪਣੇ ਬਿਸਕੁਟ ਬਣ ਜਾਣਗੇ। ਤੇ ਹੁਣ ਰੱਖਣਗੇ ਜੀ ਇਹਨਾਂ ਸਾਰੀਆਂ ਟਰੇਆਂ ਨੂੰ ਭੱਠੀ ਦੇ ਵਿੱਚ। ਉੱਧਰ ਭੱਠੀ ਚੱਲ ਰਹੀ ਹੈ ਇਹਨਾਂ ਦੀ, ਗਰਮ ਹੋਈ ਵੀ ਹੈ ਭੱਠੀ, ਤੇ ਇਹਨਾਂ ਸਾਰੇ ਟਰੇ ਨੂੰ ਹੁਣ ਭੱਠੀ ਦੇ ਵਿੱਚ ਰੱਖ ਦੇਣਗੇ। ਲਓ ਜੀ, ਦੇਖੋ, ਅਸੀਂ ਬਿਸਕੁਟ ਬਣਵਾ ਕੇ ਘਰ ਲੈ ਆਏ ਸੀ ਤੇ ਪੀਪੇ ਵਿੱਚ ਪਾ ਕੇ ਰੱਖ ਦਿੱਤੇ ਆ, ਤੇ ਹੁਣ ਅਸੀਂ ਜਾਵਾਂਗੇ ਬਿਸਕੁਟਾਂ ਦਾ ਸੰਧਾਰਾ ਦੇਣ ਵਾਸਤੇ। ਔਰ ਸੰਧਾਰਾ ਅਸੀਂ ਕਿੱਥੇ ਦੇਣ ਜਾਵਾਂਗੇ, ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ। ਸਾਡੇ ਆਏ ਹੋਏ ਨੇ ਜੀ ਗੈਸਟ, ਉਹ ਵੀ ਸਾਡੇ ਨਾਲ ਜਾਣਗੇ। ਅਸੀਂ ਜਾਣਾ ਹੈਗਾ ਏ, ਚਲੋ ਬਾਅਦ ਚ ਦੱਸਾਂਗੇ ਜੀ ਫਿਰ ਕਿੱਥੇ ਜਾਵਾਂਗੇ। ਲਓ ਜੀ, ਘਰੇ ਹੀ ਆਪਾਂ ਨੇ ਡੋਸਾ ਮੰਗਵਾਇਆ ਸੀ ਤੇ ਆਪਾਂ ਖਾਈਏ ਡੋਸਾ ਸਾਂਭਰ। ਆ ਜਾਓ ਜੀ ਜਿਨ੍ਹਾਂ ਜਿਨ੍ਹਾਂ ਨੇ ਵੀ ਖਾਣਾ ਹੈ, ਬੜਾ ਹੀ ਟੇਸਟੀ ਟੇਸਟੀ। ਇਹ ਦੋ ਚਟਨੀਆਂ, ਕੋਕੋਨਟ ਚਟਨੀ ਤੇ ਰੈੱਡ ਚਟਨੀ ਹੈਗੀ ਹੈ।
ਲਓ ਜੀ, ਅਸੀਂ ਚੱਲ ਪਏ ਹਾਂ ਜੀ ਸੰਧਾਰਾ ਦੇਣ ਵਾਸਤੇ। ਇਹ ਹੈਗੀ ਹੈ ਜੀ ਮੇਰੀ ਦਰਾਣੀ ਸਾਹਿਬਾ ਜੀ, ਲੁਧਿਆਣੇ ਤੋਂ, ਡਾਕਟਰ ਸਾਹਿਬ ਦੇ ਭੂਆ ਜੀ ਦੀ ਨੂੰਹ ਹੈਗੇ ਆ ਇਹ।
ਲਓ ਲਓ ਲਓ।
ਲਓ ਜੀ, ਅਸੀਂ ਪਹੁੰਚ ਗਏ ਜਿੱਥੇ ਅਸੀਂ ਸੰਧਾਰਾ ਲੈ ਕੇ ਜਾਣਾ ਸੀ। ਇਹ ਹੈਗਾ ਜੀ ਨੰਗਲ, ਅਨੰਦਪੁਰ ਸਾਹਿਬ ਵੱਲ ਨੰਗਲ ਡੈਮ ਜਿੱਥੇ ਹੈਗਾ, ਉੱਥੇ ਅਸੀਂ ਆਏ ਹਾਂ। ਫਸਟ ਟਾਈਮ ਸੰਧਾਰਾ ਲੈ ਕੇ ਆਏ ਹਾਂ ਅਸੀਂ। ਅਤੇ ਇਹਨਾਂ ਵਾਸ ਬਾਰੇ ਮੈਂ ਪਹਿਲਾਂ ਵੀ ਇੱਕ ਬਲੌਗ ਵਿੱਚ ਦੱਸਿਆ ਸੀ। ਬਹੁਤ ਟਾਈਮ ਬਾਅਦ ਸਾਨੂੰ ਇਹ ਮਿਲੇ ਸੀਗੇ।
ਅਸੀਂ ਹੋਰ ਭਾਈ।
ਇਹਨਾਂ ਨੇ ਲੇਟ ਕਰਿਆ ਪਿੰਟੂ ਹੋਰਾਂ ਨੇ ਸਾਨੂੰ।
ਹਾਂ, ਇਹ ਤਾਂ ਗੱਲ ਠੀਕ ਹੈ। ਹੁਣ ਤਾਂ ਮੇਰਾ ਕੈਮਰਾ ਹੀ ਵਧੀਆ ਹੈ।
ਨਵਾਂ ਲਿੱਤਾ ਫੋਨ? ਨਵਾਂ ਲਿੱਤਾ ਭਾਜੀ ਫੋਨ?
ਹੈਂ, ਫੋਨ ਨਵਾਂ ਲਿਆ।
ਫੋਨ ਨਵਾਂ ਲਿੱਤਾ?
ਕਹਿ ਲੋ।
ਇਹ ਸਾਹਮਣੇ ਬੈਠੇ ਆ ਜੀ, ਮੇਰੀ ਨਣਦ ਲੱਗਦੇ ਆ ਰਿਸ਼ਤੇ ਵਿੱਚ, ਅਤੇ ਨਾਲ ਇਹਨਾਂ ਦਾ ਬੇਟਾ। ਇਹਨਾਂ ਦੇ ਘਰ ਅਸੀਂ ਆਏ ਹਾਂ। ਪਹਿਲਾਂ ਵੀ ਅਸੀਂ ਤੁਹਾਨੂੰ ਇੱਕ ਬਲੌਗ ਦੇ ਵਿੱਚ ਦਿਖਾਇਆ ਸੀ, ਜਦੋਂ ਸਾਨੂੰ ਇਹਨਾਂ ਨੇ ਕਾਫੀ ਸਾਰੇ ਗੁਰਦੁਆਰਾ ਸਾਹਿਬ ਘੁਮਾਇਆ ਸੀਗਾ, ਦਰਸ਼ਨ ਕਰਵਾਏ ਸੀ ਸਾਨੂੰ। ਇਹ ਡਾਕਟਰ ਸਾਹਿਬ ਦੇ ਭੂਆ ਜੀ ਦਾ ਬੇਟਾ ਹੈਗੇ ਆ, ਪਟਿਆਲੇ ਤੋਂ, ਲੁਧਿਆਣੇ ਰਹਿੰਦੇ ਆ, ਅਤੇ ਇਹਨਾਂ ਦੀ ਵਾਈਫ ਹੈਗੇ ਆ।
ਲਓ। ਲਓ, ਰੱਬ ਦਾ ਨੂੰ।
ਸ਼ੰਮੀ ਦੇ ਬੇਟੇ ਦੀ ਮੈਰਿਜ ਹੋ ਗਈ? ਉਹਨੇ ਸਬਜ਼ੀ ਦਾ
ਲਓ ਜੀ, ਹੁਣ ਆਪਾਂ ਜੋ ਕੁਛ ਵੀ ਲੈ ਕੇ ਆਏ ਆ ਮਾਣ ਸਤਿਕਾਰ ਦੇ ਨਾਲ, ਅਤੇ ਆਪਾਂ ਹੁਣ ਇਹਨਾਂ ਨੂੰ ਫੜਾਵਾਂਗੇ।
ਜਾ। ਮੈਂ ਤਾਂ ਕਰ ਜਾਂਦਾ।
ਵਾਓ, ਇੰਨਾ ਸਮਾਨ, thank you.
ਹੂੰ।
ਸਾਰਿਆਂ ਨੂੰ ਭਾਬੀਆਂ ਦਵੇ ਏਦਾਂ ਦੀਆਂ ਘੈਂਟ ਘੈਂਟ ਛੋਟੀਆਂ ਜਿਹੀਆਂ।
ਛੋਟੀ ਛੋਟੀਆਂ ਜਿਹੀਆਂ ਹਾਂ ਤੁਹਾਡਾ ਜੀ ਇਹਨਾਂ ਤੁਹਾਡੇ ਵੀ ਸਸਤੀ
Thank you. ਆਮੇ ਤੈਨੂੰ ਵੀ ਫਲਾਵਰ।
ਤੇ ਆਪਣੇ ਬਿਸਕੁਟ ਹੋ ਗਏ।
Thank you.
ਇਹ ਸਾਡੇ ਦੇਸੀ ਘਰ ਦੇ ਕਢਵਾ ਕੇ ਲੱਗੇ ਆ। ਹੂੰ।
ਸੁਖੀ ਰੱਖੀ ਜਾਵੇ, ਖੁਸ਼ ਰਹੋ, ਵਾਹਿਗੁਰੂ ਤੁਹਾਨੂੰ ਬੇਟਾ ਲਾ ਦੇ।
ਦਾ ਖਾਣਾ ਖਾਧਾ ਨਹੀਂ ਹੈ।
ਅੱਛਾ ਅੱਛਾ।
ਇਹ ਨਾਲ ਹੀ ਰਹਿੰਦਾ, ਨਾਲ ਹੀ ਰਹਿੰਦਾ ਇਹ।
ਨਹੀਂ, ਚਲੋ ਕੋਈ ਨਹੀਂ।
ਦੇਸੀ ਦਾ ਸੰਧਾਰਾ ਲੈ ਕੇ ਆਏ ਸੀ।
ਚਲੋ, ਦੇਰ ਆਏ ਦਰੁਸਤ ਆਏ।
ਇੰਨੇ ਟਾਈਮ ਬਾਅਦ ਮਿਲੇ ਆ।